ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਛੋਟੀ ਜਿਹੀ ਗੱਲ ਆ, ਪਰ ਬਹੁਤ ਧਿਆਨ ਨਾਲ ਸੁਣਿਓ ਪਲੀਜ਼। ਕਮਲ ਕੌਰ ਮਾਰ ਦਿੱਤੀ, ਚਲੋ ਸ਼ਾਇਦ ਜ਼ਰੂਰਤ ਸੀ ਉਸ ਚੀਜ਼ ਦੀ ਜਾਂ ਕਿੱਦਾਂ ਸੀਗਾ, ਚਲੋ ਜੋ ਹੋਣਾ ਸੀ ਹੋ ਗਿਆ, ਚੰਗਾ ਚਾਹੇ ਮਾੜਾ ਹੋਇਆ, ਹੋਣਾ ਸੀ ਜੋ ਹੋ ਗਿਆ। ਪਰ ਹੁਣ ਇਹ ਹੈ ਕਿ ਰਿਪੋਰਟਾਂ ਬਹੁਤ ਆ ਰਹੀਆਂ ਨੇ, ਗੱਲਾਂ ਬਾਤਾਂ ਹੋ ਰਹੀਆਂ ਨੇ ਕਿ ਭਾਈ ਅੰਮ੍ਰਿਤਪਾਲ ਹੋਣਾਂ ਨੇ ਉਸ ਕੁੜੀ ਨਾਲ ਪਹਿਲੋਂ ਕੁਝ ਬਦਤਮੀਜ਼ੀ ਕੀਤੀ ਹੈ, ਕੋਈ ਰੇਪ ਕੀਤਾ, ਜਾਂ ਇਹ ਪੁਸ਼ਟੀ ਨਹੀਂ ਆਪਾਂ ਕਰਦੇ ਇਸ ਗੱਲ ਦੀ, ਪਰ ਖਬਰਾਂ ਜਿਹੀਆਂ ਚੱਲ ਰਹੀਆਂ ਨੇ ਕਿ ਪੋਸਟਮਾਰਟਮ ਦੀ ਰਿਪੋਰਟ ਆਈ ਹੈ, ਉਹਦੇ ਪ੍ਰਾਈਵੇਟ ਪਾਰਟ ਨਾਲ ਵੀ ਕੋਈ ਛੇੜਛਾੜ ਹੋਈ ਪਈ ਆ। ਤੇ ਦੇਖੋ, ਗੱਲ ਇੱਕ ਆ ਵੀ ਜੇ ਤਾਂ ਕੁਛ ਇਹੋ ਜਿਹਾ ਉਹਨੂੰ ਮਾਰਨ ਤੋਂ ਪਹਿਲੋਂ ਇਹੋ ਜਿਹਾ ਕੁਛ ਹੋਇਆ, ਉਹਦੇ ਨਾਲ ਬਲਾਤਕਾਰ ਕੀਤਾ ਜਾਂ ਇਹੋ ਜਿਹੀ ਕੋਈ ਵੀ ਛੇੜਖਾਨੀ ਕੀਤੀ ਆ, ਜਾਂ ਫਿਰ ਜਿਹੜੇ ਫੋਨ ਲੈ ਕੇ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਮਹਿਰੋਂ ਚਲੇ ਗਿਆ ਦੁਬਈ ਜਾਂ ਕਿੱਥੇ ਵੀ ਚਲੇ ਗਿਆ, ਜਿਹੜੇ ਫੋਨ ਲੈ ਕੇ ਚਲੇ ਗਿਆ, ਕਹਿੰਦੇ ਉਹਨੂੰ ਕੁੱਟ ਕੇ ਤੇ ਉਹਦੇ ਤੋਂ ਪਾਸਵਰਡ ਵੀ ਮੰਗੇ। ਦੇਖੋ, ਜੇ ਕੋਈ ਪਾਸਵਰਡ ਜਾਂ ਫੋਨ ਇਸ ਕਰਕੇ ਲੈ ਕੇ ਚਲੇ ਗਏ ਵੀ ਉਹਦੇ ਵਿੱਚ ਕੁਝ ਇਹੋ ਜਿਹੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਜਿਹਦਾ ਡਰ ਸੀਗਾ ਭਾਈ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਨੂੰ, ਕੁਝ ਵੀਡੀਓ ਕਹਿ ਲਓ, ਮੈਸੇਜ ਕਹਿ ਲਓ, ਜਾਂ ਕੁਝ ਵੀ ਡੀਲਾਂ ਹੋਈਆਂ ਕਹਿ ਲਓ, ਤੇ ਜੇ ਤਾਂ ਕੁਝ ਇਹੋ ਜਿਹਾ ਹੋਇਆ ਜਾਂ ਰੇਪ ਦਾ ਚੱਕਰ ਹੋਇਆ ਜਾਂ ਕਿਸੇ ਵੀ ਤਰ੍ਹਾਂ ਦਾ ਫਿਜ਼ੀਕਲ ਛੇੜਛਾੜ ਹੋਈ ਮਾਰਨ ਤੋਂ ਪਹਿਲੋਂ ਕੋਈ ਸਾਹਮਣੇ ਆਇਆ, ਤੇ ਅਸੀਂ ਯੂ ਟਰਨ ਲੈਣ ਲੱਗੇ ਝਿਜਕਾਂਗੇ ਨਹੀਂ। ਕਿਉਂਕਿ ਦੇਖੋ, ਇਹ ਨਹੀਂ ਕਿ ਭਾਈ ਅੰਮ੍ਰਿਤਪਾਲ ਸਾਡਾ ਕੁਝ ਨਹੀਂ ਲੱਗਦਾ। ਜੇ ਉਹਨੂੰ ਸਿੱਧਾ ਵੈਸੇ ਇਸ ਕਰਕੇ ਮਾਰੇ ਵੀ ਉਹਨੇ ਗੰਦ ਬਹੁਤ ਫੈਲਾਇਆ ਹੋਇਆ ਸੀਗਾ, ਫੇਰ ਚਲੋ ਆਪਾਂ ਥੋੜਾ ਬਹੁਤਾ ਸਹਿਮਤ ਹੈਗੇ ਆ। ਪਰ ਜੇ ਉਹ ਪਰਸਨਲ ਰੰਜਿਸ਼ਾਂ ਨੇ ਉਹਦੇ ਨਾਲ ਰੇਪ ਕੀਤਾ ਜਾਂ ਉਹ ਨਹੀਂ ਮੰਨੀ ਇਹਨਾਂ ਕੰਮਾਂ ਵਾਸਤੇ, ਜਾਂ ਕੁਝ ਹੋਰ ਉਹਦੇ ਨਾਲ ਕੋਈ ਚੈਟਿੰਗ ਚੂਟਿੰਗ, ਜਿਵੇਂ ਪਹਿਲੋਂ ਕਿਹਾ ਕਿ ਵੀਡੀਓ ਸ਼ੀਡੀਓ ਦੇ ਫੋਨ ਦੇ ਵਿੱਚ ਹੋਣ, ਉਹਨਾਂ ਨੂੰ ਇਹ ਡਰ ਹੋਵੇ ਵੀ ਕਿਤੇ ਵਾਇਰਲ ਨਾ ਕਰ ਦੇਵੇ ਜਾਂ ਨਿਕਲ ਨਾ ਜਾਣ ਫੋਨ ਚੋਂ, ਕਿਸ ਤਰ੍ਹਾਂ ਲੀਕ ਨਾ ਹੋ ਜਾਣ, ਜੇ ਇਦਾਂ ਦਾ ਕੋਈ ਵੀ ਮਸਲਾ ਸਾਹਮਣੇ ਆਇਆ ਤੇ ਅਸੀਂ ਭਾਈ ਅੰਮ੍ਰਿਤਪਾਲ ਮਹਿਰੋਂ ਤੇ ਉਹਦੇ ਸਾਥੀਆਂ ਨੂੰ ਵੀ ਦੋਹੀਂ ਹੱਥੀਂ ਲਵਾਂਗੇ, ਚੰਗੀ ਤਰ੍ਹਾਂ ਠੋਕ ਵਜਾ ਕੇ ਦੋਹੀਂ ਹੱਥੀਂ ਲਵਾਂਗੇ। ਇਹ ਨਾ ਸੋਚੋ ਕਿ ਅਸੀਂ ਕੋਈ ਭਾਈ ਅੰਮ੍ਰਿਤਪਾਲ ਦੀ ਤਾਰੀਫ ਕਰੀ ਜਾਣੀ ਆ, ਬੱਲੇ ਬਹੁਤ ਵੱਡਾ ਕੰਮ ਕਰਤਾ। ਨਹੀਂ, ਜੇ ਉਹਦੇ ਪਿੱਛੇ ਇਹੋ ਜਿਹੀਆਂ ਗੱਲਾਂ ਆ ਤੇ ਅਸੀਂ ਠੋਕ ਵਜਾ ਕੇ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਤੇ ਉਹਦੇ ਸਾਥੀਆਂ ਨੂੰ ਉਹਦੇ ਤੇ ਠੋਕ ਵਜਾ ਕੇ ਗੱਲ ਕਰਾਂਗੇ ਔਰ ਸਾਰਾ ਕੁਝ ਸਾਹਮਣੇ ਲੈ ਕੇ ਆਵਾਂਗੇ। ਸੋ ਇਦਾਂ ਦੀਆਂ ਖਬਰਾਂ ਜਿਹੀਆਂ ਬਹੁਤ ਆ ਰਹੀਆਂ, ਸੋ ਇੰਤਜ਼ਾਰ ਕਰੋ, ਕੋਈ ਨਹੀਂ। ਜੇ ਅਸੀਂ ਇਸ ਗੱਲ ਦੀ ਬਹੁਤ ਕਹਿ ਰਹੇ ਹਾਂ ਵੀ ਉਹ ਚਲੋ ਚੰਗਾ ਹੋਇਆ ਗੰਦ ਸੀਗਾ ਖਟਾਤਾ, ਤੇ ਜੇ ਉਸ ਕੁੜੀ ਨੂੰ ਇਸ ਤਰੀਕੇ ਨਾਲ ਮਾਰਿਆ ਹੋਇਆ ਕੋਈ ਪਰਸਨਲ ਰੰਜਿਸ਼ਾਂ ਨਾਲ, ਤਾਂ ਫਿਰ ਅਸੀਂ ਉਸ ਕੁੜੀ ਦੇ ਹੱਕ ਵਿੱਚ ਵੀ ਜ਼ਰੂਰ ਆਵਾਂਗੇ। ਸਤਿ ਸ਼੍ਰੀ ਅਕਾਲ।